ਹਾਂਜੀ ਦੋਸਤੋ, ਤੁਹਾਨੂੰ ਦੱਸਣਾ ਚਾਹਾਂਗੇ ਕਿ ਪੰਜਾਬ ਦੀਆਂ ਜਿਹੜੀਆਂ ਛੁੱਟੀਆਂ ਨੇ ਇਕੱਤੀ ਦਸੰਬਰ ਤੱਕ ਦੀਆਂ ਕੀਤੀਆਂ ਗਈਆਂ ਸੀ ਸਰਦੀਆਂ ਦੀਆਂ, ਤਾਂ ਉਸ ਤੋਂ ਬਾਅਦ ਠੰਡ ਨੂੰ ਦੇਖਦੇ ਹੋਏ ਬੱਚਿਆਂ ਦੇ ਮਾਪਿਆਂ ਨੇ ਜ਼ੋਰ ਪਾਇਆ ਹੈ ਕਿ ਪੰਜਾਬ ਸਰਕਾਰ ਜਿਹੜਾ ਸਿੱਖਿਆ ਵਿਭਾਗ ਹੈ ਉਹ ਛੁੱਟੀਆਂ ਵਧਾ ਦੇਵੇ, ਕਿਉਂਕਿ ਦੋਸਤੋ ਤੁਹਾਨੂੰ ਦੱਸ ਦਈਏ ਨਾਲ ਲੱਗਦੇ ਸੂਬੇ ਹਰਿਆਣਾ ਦੇ ਵਿੱਚ ਵੀ ਸਰਕਾਰ ਨੇ ਇੱਕ ਜਨਵਰੀ ਤੋਂ ਲੈ ਕੇ ਪੰਦਰਾਂ ਜਨਵਰੀ ਤੱਕ ਛੁੱਟੀਆਂ ਕੀਤੀਆਂ ਹੋਈਆਂ ਹਨ। ਤੇ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਸਰਕਾਰ ਨੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਇੱਕ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ ਦੋਸਤੋ ਜਿਹੜਾ ਛੁੱਟੀਆਂ ਦਾ ਸਮਾਂ ਬਦਲਿਆ, ਨਾ ਕਿ ਛੁੱਟੀਆਂ ਕੀਤੀਆਂ ਹਨ। ਹਾਂਜੀ ਦੋਸਤੋ, ਤੁਹਾਨੂੰ ਦੁਬਾਰਾ ਦੱਸਣਾ ਚਾਹਾਂਗੇ ਕਿ ਛੁੱਟੀਆਂ ਨਹੀਂ ਕੀਤੀਆਂ, ਪਰ ਜਿਹੜਾ ਇਹ ਸਮਾਂ ਹੈ, ਜਿਹੜਾ ਸਕੂਲ ਲੱਗਣ ਦਾ ਸਮਾਂ ਹੈ, ਉਹ ਜ਼ਰੂਰ ਬਦਲਤਾ ਹੈ। ਤੁਸੀਂ ਦੇਖ ਸਕਦੇ ਹੋ ਦੋਸਤੋ, ਇੱਕ ਤਰੀਕ ਤੋਂ ਲੈ ਕੇ ਦੋਸਤੋ ਦਸ ਚੌਦਾਂ ਤਰੀਕ ਤੱਕ, ਠੀਕ ਹੈ ਜੀ, ਇੱਕ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ ਜਿਹੜਾ ਸਕੂਲ ਲੱਗਣ ਦਾ ਸਮਾਂ ਹੈ ਉਹ ਦਸ ਵਜੇ ਕਰ ਦਿੱਤਾ ਹੈ ਤੇ ਛੁੱਟੀ ਦਾ ਸਮਾਂ ਦੋਸਤੋ ਤਿੰਨ ਵਜੇ ਤੱਕ ਦਾ ਕਰ ਦਿੱਤਾ ਹੈ। ਤਾਂ ਇਹ ਅੱਜ ਨੋਟੀਫਿਕੇਸ਼ਨ ਜਾਰੀ ਹੋਇਆ, ਤੁਸੀਂ ਦੇਖ ਸਕਦੇ ਹੋ ਇਕੱਤੀ ਬਾਰਾਂ ਦੋ ਹਜ਼ਾਰ ਤੇਈ ਦਾ ਨੋਟੀਫਿਕੇਸ਼ਨ ਹੈ, ਸਿੱਖਿਆ ਵਿਭਾਗ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਤਾਂ ਦੋਸਤੋ ਮਾਪਿਆਂ ਨੂੰ ਇਹ ਜਿਹੜਾ ਫੈਸਲਾ ਹੈ ਪੰਜਾਬ ਸਰਕਾਰ ਸਿੱਖਿਆ ਵਿਭਾਗ ਦਾ ਜਿਹੜਾ ਪਸੰਦ ਨਹੀਂ ਆਇਆ। ਉਹ ਚਾਹੁੰਦੇ ਸੀ ਕਿ ਇਹ ਛੁੱਟੀਆਂ ਕੀਤੀਆਂ ਜਾਣ, ਕਿਉਂਕਿ ਦੋਸਤੋ ਤੁਸੀਂ ਦੇਖ ਸਕਦੇ ਹੋ ਧੁੰਦ ਇੰਨੀ ਹੈ ਕਿ ਵਿਜ਼ੀਬਿਲਟੀ ਜਿਹੜੀ ਬਹੁਤ ਹੀ ਘੱਟ ਹੈ, ਦਿਖਾਈ ਨਹੀਂ ਦੇ ਰਿਹਾ, ਉੱਤੋਂ ਕੜਾਕੇ ਦੀ ਠੰਡ ਪੈ ਰਹੀ ਹੈ। ਤਾਂ ਦੋਸਤੋ ਤੁਹਾਨੂੰ ਕੀ ਲੱਗਦਾ ਪੰਜਾਬ ਸਰਕਾਰ ਦਾ ਇਹ ਨਿਰਣਾ ਕਿ ਸਕੂਲ ਲੱਗਣੇ ਚਾਹੀਦੇ ਨੇ, ਪਰ ਥੋੜ੍ਹੇ ਟਾਈਮ ਦੇ ਨਾਲ ਨਾ ਲੱਗ ਕੇ ਥੋੜ੍ਹਾ ਲੇਟ ਲੱਗਣ ਅਤੇ ਲੇਟ ਹੀ ਛੁੱਟੀ ਹੋਵੇ, ਇਹ ਫੈਸਲਾ ਕੀਤਾ ਗਿਆ। ਤੁਹਾਨੂੰ ਕੀ ਲੱਗਦਾ ਇੱਕ ਫੈਸਲਾ ਸਹੀ ਹੈ ਜਾਂ ਫਿਰ ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਨੂੰ ਛੁੱਟੀਆਂ ਬੱਚਿਆਂ ਦੀ ਹੋਰ ਵਧਾ ਦਿੱਤੀਆਂ ਜਾਣੀਆਂ ਚਾਹੀਦੀਆਂ ਸੀ? ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।